ਅਸੀਂ ਲੋਕਾਂ ਦੀ ਸਹਿਮਤੀ ਨਾਲ ਉਮੀਦਵਾਰ ਦੇਵਾਂਗੇ। ਕੋਈ ਐਸਾ ਵੀ ਸਮੇਂ ਹੁੰਦਾ ਸੀ ਕਿ ਇੱਕ ਬਾਕਸ ਲਾਇਆ ਜਾਂਦਾ ਸੀ ਤੇ ਉੱਥੋਂ ਦੇ ਲੋਕਾਂ ਦਾ ਓਪੀਨੀਅਨ ਲਿਆ ਜਾਂਦਾ ਸੀ। ਔਰ ਅੱਜ ਕੀ ਹੋਇਆ ਕਿ ਦੋ ਸਾਲਾਂ ਦੀ ਸਰਕਾਰ ਬਾਨਵੇਂ ਸੀਟਾਂ ਤੋਂ ਬਾਅਦ ਇਸ ਗੱਲ ਤੋਂ ਇਹ ਗੱਲ ਤੈਅ ਹੋ ਜਾਂਦੀ ਹੈ ਕਿ ਅੱਜ ਮਜਬੂਰਨ ਆਪਦੇ ਪੰਜ ਮੰਤਰੀ ਉਤਾਰਨੇ ਪਏ, ਉਹਨਾਂ ਕੋਲੇ ਹੋਰ ਕੋਈ ਚਿਹਰਾ ਨਹੀਂ ਰਹਿ ਗਿਆ। ਦੋ ਚਿਹਰੇ ਉਹ ਪੋਚਿੰਗ ਕਰਕੇ ਲੈ ਕੇ ਗਏ, ਯਾਨੀ ਕਿ ਰਿੰਕੂ ਜੀ ਨੂੰ ਜਲੰਧਰੋਂ ਲੜਾਇਆ ਗਿਆ, ਜੀਪੀ ਜੀ ਜਿਹੜੇ ਉਹਨਾਂ ਨੂੰ ਪੋਚ ਕੀਤਾ ਗਿਆ ਸਾਡੇ ਹੀ ਲੋਕਾਂ ਨੂੰ। ਕਹਿਣ ਦਾ ਮਤਲਬ ਇਹ ਹੈ ਕਿ ਦੋ ਸਾਲਾਂ ਦੀ ਸਰਕਾਰ ਦੇ ਵਿੱਚ ਬਾਨਵੇਂ ਸੀਟਾਂ ਵਾਲੀ ਔਰ ਤੇਰਾਂ ਜ਼ੀਰੋ ਕਹਿਣ ਵਾਲਿਆਂ ਕੋਲੇ ਕੋਈ ਨਵੇਂ ਚਿਹਰੇ ਨਹੀਂ ਮਿਲੇ ਔਰ ਉਹਨਾਂ ਹੀ ਚਿਹਰਿਆਂ ਨੂੰ ਲੜਾਇਆ ਗਿਆ। ਸੋ ਪਰ ਆਲ ਦਾ ਬੈਸਟ। ਮੈਨੂੰ ਲੱਗਦਾ ਕਿ ਇਹ ਇਹ ਜਲਦਬਾਜ਼ੀ ਚ ਲਿਆ ਗਿਆ ਡਿਸੀਜਨ, ਜਿਹੜੇ ਤਮਾਮ ਸਰਵੇ ਤੇ ਵੋਟ ਪਰਸੈਂਟੇਜ ਜਿਹੜੀ ਆਈ, ਇਹ ਉਹ ਜਲਦੀ ਚ ਲਿਆ ਗਿਆ ਡਿਸੀਜਨ ਹੈ। ਔਰ ਕਿੰਨੇ ਔਰ ਜਿਹੜੇ ਲੋਕ ਬਣਾਏ ਗਏ ਹੈ, ਦੋ ਸਾਲਾਂ ਚ ਬਹੁਤ ਸਾਰੀ ਐਂਟੀ ਇਨਕੰਬੈਂਸੀ ਵੀ ਆਏਗੀ। ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨਾ ਪ੍ਰਾਪਤੀਆਂ, ਉਹਨਾਂ ਬਾਰੇ ਵੀ ਲੋਕ ਚਰਚਾ ਕਰਨਗੇ, ਇਹਨਾਂ ਲੋਕਾਂ ਦੀ ਵੀ ਕਰਨ ਚਰਚਾ ਕਰਨਗੇ। ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਕੱਢ ਦਿੱਤੀ ਹੋਵੇ ਜਿਹਦੇ ਤੋਂ ਲੋਕ ਹੈਰਾਨ ਔਰ ਪਰੇਸ਼ਾਨ ਹੋਣ ਔਰ ਲੋਕਾਂ ਨੂੰ ਲੱਗੇ ਕਿ ਐਸੇ ਚਿਹਰੇ ਦੇ ਦਿੱਤੇ ਗਏ ਨੇ ਜਿਹੜੇ ਚਿਹਰੇ ਲੋਕਾਂ ਨੂੰ ਪਸੰਦ ਆਉਣ। ਇਹਦੇ ਨਾਲ ਨਾਲ ਇੱਕ ਹੋਰ ਵੀ ਗੱਲ ਇਹਦੇ ਦੇ ਵਿੱਚ ਪਰਸੈਪਸ਼ਨ ਜਿਹੜੀ ਵਿਚਾਰ ਬਣ ਰਹੇ ਆ ਲੋਕਾਂ ਦੇ, ਔਰ ਜਿਹੜੀ ਗੱਲ ਸੱਚ ਹੈ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਹ ਚਿਹਰੇ ਮੁੱਖ ਮੰਤਰੀ ਨੂੰ ਪਸੰਦ ਨਹੀਂ ਸਨ। ਧਾਲੀਵਾਲ ਸਾਹਿਬ ਜਿਨ੍ਹਾਂ ਕੋਲੇ ਪੰਚਾਇਤੀ ਰਾਜ ਮੰਤਰੀ ਸਨ ਔਰ ਜਿਹੜੇ ਬਹੁਤ ਪਾਪੂਲਰ ਮੰਤਰੀ ਹੋ ਗਿਆ ਸੀਗਾ ਗੱਲਾਂ ਬਾਤਾਂ 'ਚ, ਤੇ ਉਹਨਾਂ ਤੋਂ ਉਹਨਾਂ ਦਾ ਮਹਿਕਮਾ ਲੈ ਲਿਆ ਗਿਆ, ਐਨਆਰਆਈ ਦਿੱਤਾ ਗਿਆ। ਐਵੇਂ ਤੁਹਾਡੇ ਸਾਹਮਣੇ ਮੀਤ ਹੇਰ ਸਾਹਿਬ ਜਿਨ੍ਹਾਂ ਕੋਲੇ ਮਹਿਕਮਾ ਸੀਗਾ ਮਾਈਨਿੰਗ ਦਾ ਤੇ ਹੋਰ ਵੱਡੇ ਮੰਤਰਾਲੇ ਸੀ। ਸੋ ਕਈ ਵਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੀ ਔਰ ਮਾਨ ਸਾਹਿਬ ਦੀ ਆਪਸ ਵਿੱਚ ਜਿਹੜੀ ਕਿ ਜਿਹੜੇ ਉਹਨਾਂ ਦੇ ਚਹੇਤੇ ਹੈ, ਉਹਨਾਂ ਨੂੰ ਉਹ ਚਾਹੁੰਦੇ ਨੇ ਵੀ ਇਹ ਕਿਤੇ ਨਾ ਕਿਤੇ ਇਹਨਾਂ ਨੂੰ ਇੱਥੋਂ ਫਾਰਗ ਕਰ ਦਿੱਤਾ ਜਾਵੇ। ਸੋ ਇਹ ਕਈ ਗੱਲਾਂ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਦਿੱਤੀ ਹੋਵੇ, ਕੋਈ ਐਸੀ ਗੱਲ ਕੀਤੀ ਹੋਵੇ।
पंजाब पंजाब कांग्रेस की सूची कब तक जारी होगी सर?
तो भाई पहले ही शामिल थी, मैंने तो आपको बहुत बार कहा, आप नहीं, ਤੁਸੀਂ ਤੁਸੀਂ ਨਹੀਂ ਮੰਨਦੇ ਸੀ कि भाई परनीत कौर जी ऑलरेडी बीजेपी में शामिल हैं और हम उनको टिकट नहीं देंगे।
और वो तब वो कहते थे कि भैया, ये राजा वड़िंग कौन होता है? उनको पता चल गया कि राजा वड़िंग ने जो कांग्रेस पार्टी कहती है वो करती है। मैं उनकी इज्जत करता हूं एज ए लेडी और एज ए मतलब कि मेरे से उम्र में बड़े हैं, लेकिन कांग्रेस पार्टी ने उनको टिकट देना ही नहीं था और शामिल ही थे, विधानसभा में ही शामिल थे।
ਇਹ ਸੰਭਾਵਨਾ ਹੈਗੀ ਪਰ
आज के पहले अभी अमरिंदर सिंह जी शामिल हुए। मेरे को तो ये नहीं समझ आती कि एक ही परिवार के लोग तीन बार शामिल क्यों होते हैं। पहले जब अमरिंदर सिंह शामिल हो गए, वो अलग शामिल हो गए। अब कौन है जी? बीबा जी शामिल हो गए, बेटी हो गई। अब क्या है जी? अब एक नया बंदा शामिल, कहते प्रनीत कौर जी। एक ही घर में एक ही परिवार के सदस्य तीन बार शामिल हो गए, तीन बारी शामिल हो गए। अब चौथा, अभी टिक्कू जी की भी बारी है, उनका बेटा है।
ਵੜਿੰਗ ਸਾਹਿਬ,
अगले कल को आप बोलोगे कि वो भी शामिल हो गए। आप क्या कहना है आपका?
ਪਟਿਆ ਪਟਿਆਲਾ ਤੋਂ ਲਗਭਗ ਫਾਈਨਲ
आप भी सवाल नहीं पूछे इस मुद्दे पर।
और कौन शामिल हो रहा है सर?
ਮੰਨਿਆ ਜਾ ਰਿਹਾ ਕਿ ਪ੍ਰਨੀਤ ਕੌਰ ਕੈਂਡੀਡੇਟ ਹੋਣਗੇ। ਤੁਹਾਡੀ ਪਾਰਟੀ ਨੂੰ ਕੀ ਉਹ
ਬਹੁਤ, ਮੈਂ ਤਾਂ ਕਹਿਣਾ ਬਹੁਤ ਅੱਛਾ ਅਗਰ ਪ੍ਰਨੀਤ ਕੌਰ ਜੀ ਹੋਣ। ਕਮ ਸੇ ਕਮ ਅਮਰਿੰਦਰ ਸਿੰਘ ਜੀ ਨੂੰ ਤਾਂ ਇਹ ਗੱਲ ਪਤਾ ਸਮਝ ਆ ਗਈ ਕਿ ਕਾਂਗਰਸ ਛੱਡ ਕੇ ਕੋਹਲੀ ਨੇ ਜਾਂ ਮੈਂ ਤੀਹ ਹਜ਼ਾਰ ਤੇ ਹਾਰ ਗਿਆ। ਕਮ ਸੇ ਕਮ ਇਹ ਗੱਲ ਪ੍ਰਨੀਤ ਕੌਰ ਜੀ ਨੂੰ ਵੀ ਸਮਝ ਆ ਜਾਊਗੀ ਕਿ ਜਿਹੜੀ
Warring साहब,
सर, क्या वो सर
ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣੇ ਆਦਰਨੀਆ ਪ੍ਰਨੀਤ ਕੌਰ ਜੀ, ਉਹ ਕਾਂਗਰਸ ਦੀ ਕਿਰਪਾ ਤੇ ਪੰਜੇ ਦਾ ਚੋਣ ਨਿਸ਼ਾਨ ਕਰਕੇ ਬਣੇ।
वड़िंग साहब,
सर, कहा जा सकता है वो सीट के लिए गई थी वहां पे, सीट के लिए वहां गई है क्योंकि उनको सीट मिलेगी, बड़ा ऑफर दिया गया था क्योंकि लोकसभा से।
तो हंड्रेड परसेंट और और क्या और काय के लिए गए हैं? कोई रिश्तेदारी थोड़ी है बीजेपी के साथ, इसलिए गए।
वड़िंग साहब, वड़िंग साहब, आपकी
पहले ये, ये बड़े जो लोग होते हैं ना, ये अपॉर्चुनिस्ट होते हैं।
ਸਾਬਕਾ ਵਿਧਾਇਕ ਜੀਪੀ ਜਿਹੜੇ ਉਹ ਵੀ ਉਹ ਵੀ ਤਾਂ ਪੰਜ ਦਿਨ ਪਹਿਲਾਂ।
ये नो नो सुनिए, अपॉर्चुनिस्ट होते हैं, ये बिना ताकत रह नहीं सकते। इनके बहुत गंभीर मामले होते हैं, इनकी बड़ी बड़ी इच्छाएं होती हैं, इनके बड़े बड़े मसले होते हैं। वो तमाम मसलों को इन्होंने ठीक करके भी रखना है। ये सरकारों के बिना रह नहीं सकते, ये चल नहीं सकते।
वड़िंग साहब, आपकी आपकी
ये भी एक कारण है।
ਵਿਧਾਇਕ ਜੀਪੀ ਨੇ ਕਿਹਾ ਕਿ ਕਾਂਗਰਸ 'ਚ ਡਿਸਪਲਿਨ ਨਹੀਂ ਹੈ, ਕਹਿੰਦੇ ਕਾਂਗਰਸ 'ਚ ਡਿਸਪਲਿਨ
पार्टी नए उम्मीदवार लाएगी या आपके पुराने उम्मीदवारों के ही द्वारा लड़ाया जाएगा?
ਜੀਪੀ ਦੀ ਤੁਸੀਂ ਜੀਪੀ ਦੀ ਤੁਸੀਂ ਤਾਰੀਫ ਵੀ ਸਟੇਜਾਂ ਤੇ ਬਹੁਤ ਕੀਤੀ ਆ।
ਨਹੀਂ ਹੈ, ਦੋ ਸਾਲ ਦਾ ਕੰਮ ਪਸੰਦ ਆਇਆ ਮੈਨੂੰ ਆਮ ਆਦਮੀ ਪਾਰਟੀ ਦਾ, ਤਾਂ ਕਰਕੇ ਮੈਂ ਗਿਆ।
ਕੋਈ ਗੱਲ ਨਹੀਂ, ਜੀਪੀ ਜੀ ਬਹੁਤ ਛੋਟੇ ਮੇਰੇ ਮੇਰੇ ਭਰਾ ਨੇ, ਲੇਕਿਨ ਉਹਨਾਂ ਦਾ ਚਲੇ ਜਾਣਾ ਹੈਰਾਨੀਜਨਕ ਸੀਗਾ। ਲੇਕਿਨ ਮੈਂ ਇਹ ਸਮਝਦਾ ਕਿ ਅੱਜ ਦੇ ਯੁੱਗ ਦੇ ਵਿੱਚ ਓਪਰਚੁਨਿਸਟ ਲੋਕ ਜ਼ਿਆਦਾ ਹੋ ਗਏ ਨੇ। ਹਰ ਵਿਅਕਤੀ ਨੂੰ ਲੱਗਦਾ ਕਿ ਮੈਂ ਜਲਦੀ, ਔਰ ਇਹ ਹਰ ਫੀਲਡ 'ਚ ਹੋ ਗਿਆ, ਚਾਹੇ ਉਹ ਕੋਈ ਵੀ ਹੈ, ਉਹਨਾਂ ਨੂੰ ਲੱਗਦਾ ਕਿ ਮੈਨੂੰ ਕਿੱਥੋਂ ਵੱਧ ਸੈਲਰੀ ਮਿਲੂਗੀ, ਮੈਂ ਉੱਥੇ ਚਲਾ ਜਾਂਦਾ।
वड़िंग साहब,
ਸੋ
ਲੇਕਿਨ ਵੜਿੰਗ ਸਾਹਿਬ,
वड़िंग साहब, आपकी पार्टी
ਜਿਹੜੀਆਂ ਜਿਹੜੀਆਂ ਕਮਿਟਮੈਂਟ
ਜੀਪੀ ਨੇ ਜਿਹੜੇ ਸਵਾਲ ਚੁੱਕੇ ਨੇ, ਉਹ ਕਹਿੰਦੇ।
आपकी पार्टी नए उम्मीदवार लेकर आएगी या पुरानों चेहरों को ही टिकट दिया जाएगा?
कौन सी?
आपकी पार्टी।
हमारे हम हमने तो देखो, हम हम पहले हमने कभी कहा कि हम आदमी आम आदमी को लेकर आएंगे? मेरे जैसे जो लोग चुनाव में लड़े वो आम आदमी थे, जिनका राजनीति में कोई कुछ नहीं था। नए चेहरे भी हमारे बहुत आए, हम हमेशा वो बात करते हैं जो होने वाली। बहुत से पुराने चेहरे भी आएंगे, बहुत से नए चेहरे भी आएंगे, ये मिक्स एंड मैच हो, यंगस्टर भी आएंगे,
बड़ी साहब, कई पुराने
ਪ੍ਰਗਟ ਸਿੰਘ ਪ੍ਰਗਟ
ਵੜਿੰਗ ਸਾਹਿਬ,
यंगस्टर
ਸਿੰਘ ਮੰਗ ਕਰ ਪ੍ਰਗਟ
चेहरे हैं जो कह रहे हैं,
यंग
ਸਿੰਘ ਮੰਗ ਕਰਦੇ ਹੋਏ ਦ- ਦਿਖੇ ਸੀਗੇ ਪਿਛਲੇ ਦਿਨਾਂ 'ਚ।
नवजोत सिंह सिद्धू कह रहे हैं मैं चुनाव नहीं लड़ना चाहूंगा।
ਪ-
यंगस्टर भी आएंगे, सीनियर भी आएंगे।
बड़ी साहब, कुछ कहा जा रहा है कि बड़े नेता आपके चुनाव नहीं लड़ना चाहते लोकसभा का, नवजोत सिंह सिद्धू का भी नाम उसमें है, उन्होंने मना
ਪ੍ਰਗਟ
भाई ऐसा कौन नेता चुनाव नहीं लड़ना चाहता या लड़ना चाहता है, मेरे को इस बारे में कोई जानकारी नहीं है।
किया है, ऐसा कुछ है सर?
लेकिन जो जीतने वाले नेता होंगे, चाहे वो बड़े होंगे छोटे होंगे, कांग्रेस पार्टी को, राहुल गांधी को किसी मतलब कि कौन डिनाई कर रहा है?
ਪ੍ਰਗਟ ਸਿੰਘ
अगर कोई किसी को पार्टी कहेगी कि जिसको भी आदेश करेगी, मेरे को लगता है वो पार्टी लड़े लड़े।
ਪਰ- ਪ੍ਰਗਟ ਸਿੰਘ ਕਹਿੰਦੇ ਹੋਏ ਨਜ਼ਰ ਆਏ ਸੀਗੇ, ਕਹਿੰਦੇ ਰਾਜਾ ਵੜਿੰਗ ਨੂੰ ਵੀ ਚੋਣ ਲੜਨੀ ਚਾਹੀਦੀ ਹੈ, ਪ੍ਰਤਾਪ ਬਾਜਵਾ ਨੂੰ, ਨਵਜੋਤ ਸਿੰਘ ਸਿੱਧੂ ਨੂੰ, ਸੁਖਜਿੰਦਰ ਰੰਧਾਵਾ ਨੂੰ, ਸਾਰਿਆਂ ਨੂੰ ਲੋਕ ਸਭਾ ਚੋਣਾਂ ਲੜਨੀਆਂ ਚਾਹੀਦੀਆਂ। ਤੁਸੀਂ ਅਹ, ਸਹਿਮਤ?
ਸੋ ਮੈਨੂੰ ਨਹੀਂ ਪਤਾ ਵੀ ਪ੍ਰਗਟ ਸਿੰਘ ਕੀ ਕਹਿੰਦੇ ਹੋਏ ਨਜ਼ਰ ਆਏ। ਚੰਗੀ ਗੱਲ ਹੈ ਪ੍ਰਗਟ ਸਿੰਘ ਜੀ ਦੀ ਇਸ ਬਾਰੇ ਇਹ ਸੋਚਣੀ ਹੋਗੀ, ਹਰ ਬੰਦੇ ਦਾ ਆਪਣਾ ਆਪਣਾ ਆਈਕਿਊ ਹੈ, ਆਪਣਾ ਆਪਣਾ ਵਿਚਾਰ ਹੈਗਾ। ਪ੍ਰਗਟ ਸਿੰਘ ਜੀ ਦਾ ਇਹ ਵਿਚਾਰ ਹੈ, ਹੋ ਸਕਦਾ ਇਹ ਵਿਚਾਰ ਵਧੀਆ ਹੋਵੇ।
ਲੇਕਿਨ ਕਿਆ ਤੁਸੀਂ ਤਿਆਰੀ ਕਰ ਰਹੇ ਹੋ ਸਰ?
ਸੋ
ਬਠਿੰਡਾ ਦੀ ਤਿਆਰੀ ਕਰ ਰਹੇ ਹੋ?
ਦੇਖੋ, ਮੈਂ ਮੈਂ ਮੇਰੇ ਮੈਂ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਦੀ ਤਿਆਰੀ ਕਰ ਰਿਹਾ। ਰਾਜਾ ਵੜਿੰਗ ਤਾਂ ਜਦੋਂ ਮਾੜੇ ਹਾਲਾਤ ਸਨ, ਜਦੋਂ ਕੇਂਦਰੀ ਮੰਤਰੀ ਸੀ ਹਰਸਿਮਰਤ ਕੌਰ ਬਾਦਲ, ਉਦੋਂ ਉਹਦੇ ਸਾਹਮਣੇ ਜਾ ਕੇ ਲੜਿਆ, ਆਪਦਾ ਹਲਕਾ ਛੱਡ ਕੇ ਲੜਿਆ, ਬੀਬਾ ਜੀ ਦੇ ਸਾਹਮਣੇ ਲੜੇ। ਸੋ ਮੇਰੇ ਕਹਿਣ ਦਾ ਮਤਲਬ ਰਾਜੇ ਵੜਿੰਗ ਦੀ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਤਿਆਰੀ ਹੈ, ਜਿੱਥੋਂ ਪਾਰਟੀ ਇਹ ਲੱਗੇਗਾ। ਪਰ ਮੈਂ ਕਿਸੇ ਦਾ ਅਧਿਕਾਰ ਜਾਂ ਉੱਥੇ ਹੋਰ ਮੇਰੇ ਨਾਲੋਂ ਮਜ਼ਬੂਤ ਕੈਂਡੀਡੇਟ ਹੋਵੇ, ਉੱਥੇ ਹੋਰ ਹੋਵੇ, ਉਹ ਨਹੀਂ ਲੈਣਾ ਚਾਹੁੰਦਾ। ਲੇਕਿਨ ਜੇ ਅਗਰ ਮੈਨੂੰ ਪਾਰਟੀ ਕਿਤੋਂ ਕਹੇਗੀ ਤਾਂ ਰਾਜਾ ਵੜਿੰਗ ਕਿਤੋਂ ਕਹਿ ਸਕਦਾ ਕਿ ਨਹੀਂ।
ਲਿਸਟ ਕਦੋਂ ਆ ਜਾਏਗੀ ਤੁਹਾਡੀ?
ਤੇਰਾਂ ਦੀਆਂ ਤੇਰਾਂ ਤੋਂ
ਲਿਸਟ ਕਦੋਂ ਆ ਜਾਏਗੀ ਤੁਹਾਡੀ ਲਿਸਟ ਪਹਿਲੀ?
ਲਿਸਟ ਐਸੀ ਲਿਆਵਾਂਗੇ, ਲਿਸਟ ਆ ਜਾਏਗੀ, ਤੁਸੀਂ ਦੇਖੋਗੇ, ਬਲਕਿ ਸ਼ੇਰ ਦੀ ਸਵਾਰੀ ਕਰਾਂਗੇ, ਤੁਸੀਂ ਦੇਖੋ ਕੀ ਹੋਏਗਾ।
ਮੁੱਖ ਮੰਤਰੀ ਮੁੱਖ ਮੰਤਰੀ ਦੇ ਦੋਸਤ ਕਰਮਜੀਤ ਅਨਮੋਲ ਨੂੰ ਵੀ ਟਿਕਟ ਦਿੱਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਿੱਧੂ ਸਿੱਧੂ ਸਾਹਿਬ ਵੀ ਰਹਿਣਗੇ ਸਰ ਕਿ?
ਹਾਂਜੀ, ਕਿਹਨੂੰ ਦੇ?
ਕਰਮਜੀਤ ਅਨਮੋਲ ਨੂੰ ਵੀ ਟਿਕਟ।
ਮੈਂ ਤਾਂ ਤੁਹਾਨੂੰ ਕਹਿ ਕਹਿ ਰਿਹਾ, ਕਿਤੇ ਦੋਸਤ ਆ ਗਏ, ਕਿਤੇ ਪੁਰਾਣੇ ਚਿਹਰੇ ਆ ਗਏ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਫਰੀਦਕੋਟ
ਹੁਣ ਉਹ ਮੁੱਖ ਮੰਤਰੀ ਸਾਹਿਬ ਜਿਹੜੀ ਤੇਰਾਂ ਜ਼ੀਰੋ ਵਾਲੀ ਗੱਲ ਕਰਦੇ ਸੀ, ਉਹ ਨਹੀਂ ਕਿਸੇ ਨੇ ਸਵਾਲ ਪੁੱਛਿਆ ਵੀ ਤੇਰਾਂ ਜ਼ੀਰੋ ਕੀ ਹੈ। ਤੇਰਾਂ ਜ਼ੀਰੋ ਮਤਲਬ ਕਿ ਆਪ ਜ਼ੀਰੋ ਤੇ ਤਾਂ ਨਹੀਂ ਰਹਿਣ ਵਾਲੇ।
ਵੜਿੰਗ ਸਾਹਿਬ, ਵਿਕਰਮ
ਸਰ, ਨਵਜੋਤ ਸਿੰਘ ਸਿੱਧੂ ਤੁਹਾਡਾ
ਉਹਨਾਂ ਨੇ ਇਹ ਕਹਿਣਾ ਮੈਂ ਤੇਰਾਂ ਜ਼ੀਰੋ
ਵਿਕਰਮ ਚੌਧਰੀ ਨੇ ਸਵਾਲ
ਸਰ, ਵੜਿੰਗ ਵੜਿੰਗ ਸਾਹਿਬ,
ਕਿਹਾ ਸੀ, ਆ ਜ਼ੀਰੋ ਆ ਗਈ ਹੈ।
ਵੜਿੰਗ ਸਾਹਿਬ, ਵਿਕਰਮ ਚੌਧਰੀ ਨੇ ਸਵਾਲ ਕੀਤੇ ਨੇ।
ਨਵਜੋਤ ਸਿੰਘ ਸਿੱਧੂ ਇੱਕ ਵੱਡਾ ਚਿਹਰਾ ਨੇ ਇੱਕ, ਕੀ ਉਹਨਾਂ ਨੂੰ ਲੜਨਾ ਚਾਹੀਦਾ ਸਰ ਲੋਕ ਸਭਾ ਚ?
ਵਿਕਰਮ ਚੌਧਰੀ ਕਹਿੰਦੇ ਕਿ ਪਾਰਟੀ ਨੂੰ ਸਾਡੇ ਪਰਿਵਾਰ ਦੀ ਕੁਰਬਾਨੀ ਵੇਖਣੀ ਚਾਹੀਦੀ ਹੈ।
ਬਿਲਕੁਲ, ਪਾਰਟੀ ਸਭ ਕੁਝ ਦੇਖਦੀ ਹੈ, ਕੁਰਬਾਨੀਆਂ ਵੀ ਦੇਖਦੀ ਹੈ, ਸਭ ਦੀ ਪਾਰਟੀ ਦੀ ਸਿੰਸੈਰਿਟੀ ਵੀ ਦੇਖਦੀ ਹੈ, ਪਾਰਟੀ ਵਿਨੇਬਲ ਕ੍ਰਾਈਟੇਰੀਆ ਵੀ ਵੇਖਦੀ ਹੈ।
ਦਾਅਵੇਦਾਰੀ।
ਮੈਨੂੰ ਨਹੀਂ ਲੱਗਦਾ ਪਾਰਟੀ ਕਿਸੇ ਨੂੰ ਵੀ ਇਗਨੋਰ ਕਰੇਗੀ। ਜਿਹੜੇ ਚੰਗੇ ਲੋਕ ਹੋਣਗੇ, ਜਿੱਤਣ ਵਾਲੇ ਹੋਣਗੇ, ਉਹਨਾਂ ਨੂੰ ਜ਼ਰੂਰ ਮੌਕਾ ਦੇਵੇਗੀ।
ਨਵਜੋਤ ਸਿੰਘ ਸਿੱਧੂ ਨੂੰ ਲੜਨਾ ਚਾਹੀਦਾ।